ਸਾਥੀਓ ਨਮਸਕਾਰ, ਮੈਂ ਤੁਹਾਡਾ ਵੀਰ bagha johal, Bhajpa Jila S C morcha general secretary. ਸਾਥੀਓ, ਅੱਜ ਆਪਾਂ ਤੁਹਾਡੇ ਨਾਲ ਵਿਚਾਰ ਕਰਾਂਗੇ ਪੰਜਾਬ ਸਰਕਾਰ ਨੇ ਪੰਜਾਬ ਨੂੰ ਦਿੱਤਾ ਕੀ। ਪੰਜਾਬ ਸਰਕਾਰ ਨੇ ਜੋ ਪਬਲਿਕ ਨੂੰ, ਪੰਜਾਬ ਦੇ ਵਾਸੀਆਂ ਨੂੰ ਇੱਕ ਇਸ਼ਤਿਹਾਰ ਜੋ ਨਹੀਂ ਆਪਣੇ ਦਿੱਤੇ, ਹਰ ਮੋੜ ਤੇ, ਹਰ ਗਲੀ ਦੀ ਨੁੱਕਰ ਤੇ, ਹਰ ਸ਼ਹਿਰ ਦੇ ਕੋਨੇ ਤੇ ਇਹਨਾਂ ਨੇ ਆਪਣੇ ਇਸ਼ਤਿਹਾਰ ਦਿੱਤੇ, ਜਿੱਥੇ ਕਿ ਉਹਨਾਂ ਇਸ਼ਤਿਹਾਰਾਂ ਦਾ ਪੈਸਾ ਪਬਲਿਕ ਦਾ। ਪਰ ਦੂਜੇ ਪਾਸੇ ਆਪਾਂ ਦੇਖਦੇ ਹਾਂ ਕਿ ਪੰਜਾਬ ਦੇ ਵਿੱਚ ਕੁਝ ਡਾਕਟਰ ਡਾਕਟਰਾਂ ਨੂੰ ਇਹਨਾਂ ਨੇ ਸਸਪੈਂਡ ਕੀਤਾ, ਜੋ ਤਿੰਨ ਡਾਕਟਰ, ਉਹਨਾਂ ਦੀ ਗਲਤੀ ਕੀ ਸੀ? ਕਿਉਂਕਿ ਜਿਸ ਹਸਪੀਟਲ ਦੇ ਵਿੱਚ ਕਿਹਾ ਜਾਵੇ ਕਿ ਸਾਰੀ ਚੀਜ਼ ਮੁਹੱਈਆ ਹੈ, ਕਿਰਾਇਆ ਦਿੱਤੀ ਕਿਰਾਏ ਕਰਾ ਦਿੱਤੀ ਗਈ ਹੈ, ਪਰ ਕੋਈ ਵੀ ਮੈਡੀਸਨ ਉੱਥੇ ਨਹੀਂ ਪਹੁੰਚਾਈ ਗਈ, ਤੇ ਇਸ ਦਾ ਦੋਸ਼ ਡਾਕਟਰਾਂ ਸਿਰ ਨਹੀਂ, ਪੰਜਾਬ ਸਰਕਾਰ ਦੇ ਜੋ ਸਿਹਤ ਵਿਭਾਗ, ਜੋ ਸਿਹਤ ਮੰਤਰੀ ਹੈ, ਉਹਨਾਂ ਦੀ ਜ਼ਿੰਮੇਵਾਰੀ ਹੈ। ਤੇ ਦੂਜੇ ਪਾਸੇ ਆਪਾਂ ਇਹ ਦੇਖਦੇ ਹਾਂ ਕਿ ਇੱਕ ਪਾਸੇ ਕਹਿ ਰਹੇ ਹਾਂ ਕਿ ਅਸੀਂ ਪੰਜਾਬ ਲਈ ਉਹ ਕੀਤਾ, ਪੰਜਾਬ ਦੇ ਹਰ ਸ਼ਹਿਰ ਲਈ ਅਸੀਂ ਇਹ ਕਰ ਰਹੇ ਹਾਂ, ਪਰ ਕਿਸੇ ਪਾਸੇ ਕੁਛ ਨਜ਼ਰ ਨਹੀਂ ਆ ਰਿਹਾ। ਸਿਰਫ ਤੇ ਸਿਰਫ ਇਹਨਾਂ ਦੇ ਦੇਖਣ ਨੂੰ ਇਸ਼ਤਿਹਾਰ ਨਜ਼ਰ ਆ ਰਹੇ ਆ, ਝੂਠੇ ਵਾਅਦੇ ਉਹ ਨਜ਼ਰ ਆ ਰਹੇ ਆ, ਜਿੱਥੇ ਕਿ ਗਲੀ ਦੇ ਹਰ ਗਲੀ ਦੇ ਨੁੱਕੜ ਤੇ ਹਰ ਸ਼ਹਿਰ ਦੇ ਵਿੱਚ ਤੁਹਾਨੂੰ ਲੁੱਟਣ ਵਾਲੇ ਨਜ਼ਰ ਆਉਣਗੇ, ਜੋ ਕਿ ਹੁਣ ਘਰਾਂ ਦੇ ਵਿੱਚ ਵੜ ਰਹੇ ਆ, ਘਰਾਂ ਦੇ ਵਿੱਚ ਵੜ ਵੜ ਕੇ ਲੋਕਾਂ ਨੂੰ ਲੁੱਟ ਰਹੇ ਆ। ਤੇ ਡਰੱਗਸ ਜੋ ਨਸ਼ਾ ਤਸਕਰ ਹੈ, ਇਹਨਾਂ ਤੋਂ ਉਹ ਹਜੇ ਤੱਕ ਨਹੀਂ ਬੰਦ ਹੋਏ, ਜਿੱਥੇ ਕਿ ਇਹਨੀ ਮੁਹਿੰਮ ਛੇ ਮੁਹਿੰਮ ਛੇੜੀ ਹੋਈ ਹੈ ਯੁੱਧ ਨਸ਼ਾ ਵਿਰੁੱਧ। ਸਿਰਫ ਜੋ ਨਸ਼ਾ ਕਰ ਰਹੇ ਹੈ, ਚਾਹੇ ਉਹਨਾਂ ਤੋਂ ਥੋੜ੍ਹਾ ਮਿਲਦਾ, ਚਾਹੇ ਜਿੰਨਾ ਵੀ ਮਿਲਦਾ, ਇਹ ਉਹਨਾਂ ਨੂੰ ਉਹਨਾਂ ਦੇ ਘਰ ਢਾਹ ਰਹੇ ਹੈ, ਜਿੱਥੇ ਕਿ ਨਸ਼ਾ ਵੇਚਣ ਵਾਲਿਆਂ ਦੇ ਵੱਲ ਇਹਨਾਂ ਦਾ ਕੋਈ ਧਿਆਨ ਨਹੀਂ ਹੈ। ਜਿੱਥੇ ਕਿ ਪੰਜਾਬ ਦੇ ਸਕੂਲਾਂ ਦੇ ਵਿੱਚ ਇਹਨਾਂ ਨੇ ਸਿਆਸਤ ਵਾੜ ਦਿੱਤੀ ਹੈ, ਜਿੱਥੇ ਕਿ ਉਹ ਇੱਕ ਸਿੱਖਿਆ ਦਾ ਮੰਦਰ ਹੈ, ਸਿੱਖਿਆ ਦਾ ਗੁਰਦੁਆਰਾ ਹੈ, ਪਰ ਸਕੂਲਾਂ ਦੇ ਵਿੱਚ ਵੀ ਇਨੀ ਕਮੇਟੀਆਂ ਬਣਾ ਦਿੱਤੀਆਂ ਗਈਆਂ, ਜਿੱਥੇ ਕਿ ਸ਼ਹਿਰ ਦੇ ਵਿੱਚ, ਹਰ ਸ਼ਹਿਰ ਦੇ ਵਿੱਚ ਕੋਈ ਸੀਵਰੇਜ ਨਹੀਂ ਚੱਲਦਾ ਪਿਆ। ਜੋ ਜਿਹੜੀ ਸਰਕਾਰ ਇੱਕ ਸੀਵਰੇਜ ਨਹੀਂ ਚਾਲੂ ਕਰਾ ਸਕਦੀ ਬਰਸਾਤ ਦੇ ਵਿੱਚ, ਉਹ ਪੰਜਾਬ ਨੂੰ ਕੀ ਦੇਵੇਗੀ? ਪੰਜਾਬ ਦਾ ਕੀ ਸੁਧਾਰ ਕਰੇਗੀ? ਉਹ ਸ਼ਹਿਰ ਦਾ, ਉਸ ਸ਼ਹਿਰ ਦਾ ਕੀ ਸੁਧਾਰ ਕਰੇਗੀ? ਜਿੱਥੇ ਆਪਾਂ ਇਹ ਵੀ ਦੇਖਦੇ ਹਾਂ ਕਿ ਪੰਜਾਬ ਸਾਡਾ ਸ਼ਹਿਰ, ਹਰ ਗਲੀ ਦੇ ਨੁੱਕੜ ਤੇ ਕੋਈ ਸੀਵਰੇਜ ਦਾ ਹੈ, ਉਹ ਬੰਦ ਪਿਆ, ਇਹਨਾਂ ਤੋਂ ਉਹ ਸਾਫ਼ ਨਹੀਂ ਹੋ ਰਿਹਾ। ਤੇ ਜੋ ਪੜ੍ਹੇ ਲਿਖੇ ਨੌਜਵਾਨ ਹੈ, ਟੀਚਰ ਹੈ, ਉਹਨਾਂ ਨੂੰ ਇਹ ਨੌਕਰੀਆਂ ਤੱਕ ਨਹੀਂ ਦੇ ਸਕਦੇ, ਉਹਨਾਂ ਦੀਆਂ ਤਨਖਾਹਾਂ ਨਹੀਂ ਦੇ ਸਕਦੇ, ਤੇ ਪੰਜਾਬ ਦਾ ਕੀ ਸੁਧਾਰ ਕਰਨਗੇ? ਚਾਰ ਸਾਲ ਹੋ ਚੱਲੇ ਇਹ ਸਰਕਾਰ ਆਈ ਨੂੰ, ਚੌਂ ਸਾਲਾਂ ਦੇ ਵਿੱਚ ਇਨੀ ਪੰਜਾਬ ਨੂੰ, ਜੋ ਸਾਡਾ ਪੰਜਾਬ ਇੱਕ ਇੰਨਾ ਸਾਫ ਸੁਥਰਾ ਸਰ ਪੰਜਾਬ ਸੀ, ਇੱਕ ਨਰਕ ਬਣਾ ਕੇ ਰੱਖ ਦਿੱਤਾ। ਸਾਡੇ ਪੰਜਾਬ ਨੂੰ ਇੱਕ ਉਲਟ ਦਿਸ਼ਾ ਵੱਲ ਲੈ ਲੈ ਕੇ ਜਾ ਰਹੇ ਹੈ, ਜਿੱਥੇ ਕਿ ਇਹਨਾਂ ਦੇ ਕੇਜਰੀਵਾਲ ਦੀ ਇੱਕ ਕਹਿ ਰਿਹਾ ਕਿ ਜਿਹੜਾ ਸ਼ਖਸ ਸਾਈਕਲ ਤੇ ਘੁੰਮ ਰਿਹਾ, ਅੱਜ ਉਹ ਪੰਜਾਂ ਸਾਲਾਂ ਦੇ ਵਿੱਚ ਪੰਜਾਂ ਸਾਲਾਂ ਦੇ ਵਿੱਚ ਉਹ ਗੱਡੀਆਂ ਹੋ ਗਈਆਂ, ਫਲੈਟ ਹੋ ਗਏ, ਕੋਠੀਆਂ ਹੋ ਗਈਆਂ। ਉਸ ਦੇ ਕੋਲ ਇੰਨਾ ਪੈਸਾ ਕਿੱਥੋਂ ਆਇਆ? ਉਹ ਪਬਲਿਕ ਦਾ ਪੈਸਾ ਹੈ, ਜੋ ਕਿ ਜਿਹਨੇ ਕਦੀ ਵੀ ਕੁਝ ਦੇਖਿਆ ਨਹੀਂ ਸੀ, ਤੇ ਉਹ ਲੋਕਾਂ ਨੇ ਉਹਨੂੰ ਵੋਟਾਂ ਪਾ ਕੇ ਐਮ ਐਲ ਏ ਬਣਾਤਾ, ਕੌਂਸਲਰ ਬਣਾ ਦਿੱਤੇ ਗਏ, ਪਰ ਉਹਨਾਂ ਨੇ ਆਪਣਾ ਦੇਖਿਆ, ਪਬਲਿਕ ਦਾ ਕੁਝ ਵੀ ਨਹੀਂ ਦੇਖਿਆ, ਨਾ ਪਬਲਿਕ ਦਾ ਕੁਝ ਸੁਧਾਰਿਆ। ਜਿੱਥੇ ਕਿ ਸੈਂਟਰ ਗਵਰਨਮੈਂਟ ਤੋਂ ਕਰਜ਼ੇ ਲੈ ਲੈ ਕੇ ਕਦੀ ਬੰਗਾਲ ਦੇ ਵਿੱਚ ਇਲੈਕਸ਼ਨਾਂ ਤੇ ਲਾ ਦਿੱਤਾ ਗਿਆ, ਕਦੀ ਕਰਜ਼ਾ ਲੈ ਕੇ ਦਿੱਲੀ ਦੇ ਵਿੱਚ ਇਲੈਕਸ਼ਨਾਂ ਦੇ ਵਿੱਚ ਲਾ ਦਿੱਤਾ ਗਿਆ, ਕਦੀ ਕਰਜ਼ਾ ਲੈ ਕੇ ਆਪਣੇ ਇਸ਼ਤਿਹਾਰ ਪੰਜਾਬ ਦੇ ਕੋਨੇ-ਕੋਨੇ ਵਿੱਚ, ਸ਼ਹਿਰ ਦੇ ਕੋਨੇ-ਕੋਨੇ ਵਿੱਚ, ਪਿੰਡਾਂ ਦੇ ਕੋਨੇ-ਕੋਨੇ ਵਿੱਚ ਇਸ਼ਤਿਹਾਰ ਲਾਏ ਗਏ। ਉਹ ਸਾਰਾ ਬੋਝ ਪੰਜਾਬ ਦੇ ਵਾਸੀਆਂ, ਜੋ ਪੰਜਾਬ ਦੇ ਵਾਸੀ ਹੈ, ਉਹਨਾਂ ਦੇ ਸਿਰ ਕਰਜ਼ਾ ਇਹਨਾਂ ਨੇ ਕਰਜ਼ਾ ਸਿਰ ਕਰ ਦਿੱਤਾ। ਤੇ ਜੋ ਵੀ ਅਗਰ ਤੁਸੀਂ ਆਪਣੇ ਪੰਜਾਬ ਦਾ ਮੇਰੇ ਵੀਰ ਸੁਧਾਰ ਚਾਹੁੰਦੇ ਹੈ, ਤੇ ਜ਼ਰੂਰ ਸਤਾਈ ਦੇ ਵਿੱਚ ਭਾਜਪਾ ਨੂੰ ਇੱਕ ਵਾਰ ਮੌਕਾ ਦਿਓ ਤਾਂ ਕਿ ਜੋ ਤੁਹਾਡਾ, ਸਾਡਾ, ਸਾਰਿਆਂ ਦਾ ਸੁਧਾਰ ਹੋ ਸਕੇ, ਪੰਜਾਬ ਨੂੰ ਇੱਕ ਚੰਗੀ ਦਿਸ਼ਾ ਵੱਲ ਲੈ ਕੇ ਜਾਈਏ, ਮੁੜ ਤੋਂ ਚੰਗਾ ਨੁਹਾਰ, ਜਿੱਥੇ ਕਿ ਆਪਾਂ ਦੇਖਦੇ ਹਾਂ ਕਿ ਹੁਣ ਤੱਕ ਜੋ ਧਾਰਮਿਕ ਸਥਾਨ ਹੈ ਉਹਨਾਂ ਨੂੰ ਵੀ ਧਮਕੀਆਂ ਦਿੱਤੀਆਂ ਜਾਂਦੀਆਂ ਹੈ, ਪਰ ਇਹ ਪੰਜਾਬ ਸਰਕਾਰ ਬਿਲਕੁਲ ਸੁੱਤੀ ਪਈ ਹੈ। ਜਿੱਥੇ ਕਿ ਸਾਡੇ ਜੋ ਤੀਰਥ ਸਥਾਨ ਹੈ, ਅੰਮ੍ਰਿਤਸਰ, ਦੇਵੀ ਤਲਾਬ, ਹੋਰ ਬਹੁਤ ਸਾਰੇ ਤੀਰਥ ਸਥਾਨ, ਜਿੱਥੇ ਕਿ ਉਹਨਾਂ ਨੂੰ ਵੀ ਬੰਬ ਨਾਲ ਉਡਾਉਣ ਦੀਆਂ ਧਮਕੀਆਂ ਦਿੱਤੀਆਂ ਗਈਆਂ ਹੈ, ਤੇ ਪਰ ਪੰਜਾਬ ਸਰਕਾਰ ਕੁਛ ਨਹੀਂ ਕਰ ਰਹੀ ਹੈ। ਸਿਰਫ ਤੇ ਸਿਰਫ ਤੁਹਾਨੂੰ ਪਬਲਿਕ ਨੂੰ ਇਸ਼ਤਿਹਾਰ ਦੇ ਰਹੀ ਹੈ ਤੇ ਝੂਠੇ ਵਾਅਦੇ ਦੇ ਰਹੀ ਹੈ। ਆਪਣੇ ਆਪਣੇ ਕਮੈਂਟ ਵਿਚਾਰ ਜ਼ਰੂਰ ਸਾਂਝੇ ਕਰਿਓ। ਮੈਂ ਤੁਹਾਡਾ ਵੀਰ bagha johal, Bhajpa Jila S C morcha general secretary. ਨਮਸਕਾਰ ਜੀ।